ਹਾਂਜੀ ਬਾਈ, ਕੀ ਹਾਲ ਹੈ ਸਾਰਿਆਂ ਦਾ? ਤੇ ਅੱਜ ਆਪਣਾ ਤੀਜਾ ਪਾਰਟ। ਪਹਿਲਾਂ ਦੋ ਆਪਾਂ ਪਾਰਟ ਬਣਾਤੇ ਸੀ ਨਾ ਆਪਣੇ ਕਬੂਤਰਾਂ ਦੇ, ਧੰਨੇ ਵਾਲੇ ਬਲੱਡ ਤੇ, ਤੇ ਦੂਜਾ ਬਲੱਡ ਹੈਗਾ ਜੀ ਗਾਲੜਾਂ ਵਾਲਾ। ਦੋ ਬਲੱਡ ਦਿਖਾਤੇ ਸੀ ਨਾ। ਤੇ ਅੱਜ ਯਾਰ ਸਮਝ ਨਹੀਂ ਆ ਰਿਹਾ ਜੀ ਕਿਹੜੇ ਦਿਖਾਈਏ ਨਾ। ਤਾਂ ਫਿਰ ਅੱਜ ਯਾਰ ਤੁਹਾਨੂੰ ਆਪਾਂ ਇੱਕ ਵੱਡਾ ਜੋੜਾ ਦਿਖਾਉਣਾ ਆਪਣਾ ਬਾਬਾ ਜੀ ਗੁਰਦੇਵ ਵਾਲਿਆਂ ਦਾ, ਠੀਕ ਹੈ ਵੀਰੇ। ਇੱਕ ਜੋੜੀ ਹੈ, ਉਹਦੀ ਲਾਦ ਆਪਾਂ ਆਪਸ 'ਚ ਮਤਲਬ ਕਢਾਈ ਨਹੀਂ ਹੈਗੀ, ਠੀਕ ਹੈ, ਅਲੱਗ-ਅਲੱਗ ਪਾਏ ਹੋਏ ਦੋਨੇ। ਪਰ ਆਪਾਂ ਇਸ ਵਾਰ ਦੇਖਦੇ ਹਾਂ ਉਹਨਾਂ ਨੂੰ ਇਕੱਠੀ ਪਾਵਾਂਗੇ ਜੋੜੇ ਨੂੰ ਥੋੜ੍ਹੇ ਟਾਈਮ ਤੱਕ ਨੂੰ, ਤੇ ਕਰਾਉਣੇ ਵੀਰੇ ਤੁਹਾਨੂੰ ਆਪਾਂ ਬਾਬਾ ਜੀ ਗੁਰਦੇਵ ਵਾਲਿਆਂ ਦਾ ਸ਼ੌਂਕ, ਠੀਕ ਹੈ। ਇੱਕ ਜਿਹੜਾ ਆਪਣੇ ਕੋਲ ਜੋੜਾ ਹੈਗਾ ਵੱਡਾ। ਤੇ ਬਾਈ ਵੀਡੀਓ ਅੱਜ ਵਾਲੀ ਛੋਟੀ ਹੋਊਗੀ, ਤੇ ਭਰਾ ਯਾਰ ਪਿਆਰ ਵੀ ਕਰੋ ਯਾਰ, ਆਪਾਂ ਤੁਹਾਨੂੰ ਕਬੂਤਰ ਦਿਖਾ ਰਹੇ ਹਾਂ ਨਾ। ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ ਯਾਰ, ਲਾਈਕ ਵੀ ਕਰਿਆ ਕਰੋ, ਵਿਊ ਵੀ ਵਧਾਓ ਵੀਰੇ ਯਾਰ, ਵਿਊ ਵੀ ਆਪਣੇ ਘੱਟ ਹੀ ਆ ਰਹੇ ਆ ਨਾ, ਲਾਈਕ ਵੀ ਥੋੜ੍ਹੀ ਹੁੰਦੇ ਆ ਭਰਾਵਾਂ ਦੇ। 300 ਪਲੱਸ ਹੋ ਗਏ ਸਬਸਕ੍ਰਾਈਬ ਬਾਈ ਆਪਣੇ, ਤੇ ਸਾਰੇ ਭਰਾਵਾਂ ਦਾ ਧੰਨਵਾਦ ਵੀਰੇ। ਤੇ ਯਾਰ ਹੋਰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਯਾਰ ਵੀਰੇ, ਠੀਕ ਹੈ। ਤੇ ਆਪਾਂ ਹੁਣ ਤੁਹਾਨੂੰ ਵੱਡਾ ਜੋੜਾ ਦਿਖਾਉਣੇ ਆ ਬਾਬਾ ਜੀ ਗੁਰਦੇਵ ਵਾਲਾ, ਠੀਕ ਹੈ ਵੀਰੇ। ਬਾਹਰ ਕੱਢ ਕੇ ਕਰਾਉਣੇ ਵੀਰੇ ਸ਼ੌਂਕ। ਲੋ ਵੀਰ, ਕਰੋ ਸ਼ੌਂਕ ਵੀਰੇ ਵੱਡੇ ਜੋੜੇ ਦਾ। ਵੀਰੇ ਆਹ ਕਬੂਤਰੀ ਹੈ, ਠੀਕ ਹੈ, ਕਰ ਲਓ ਸ਼ੌਂਕ। ਚਿੱਟੀਆਂ ਅੱਖਾਂ ਦੀ, ਵਿੱਚ ਪੀਲੀਆਂ ਦੀ ਭਣਕ ਮਾਰਦੀ ਹੈ, ਠੀਕ ਹੈ। ਕਬੂਤਰੀ ਦੇ ਗੁਰਦੇਵ ਵਾਲਿਆਂ 'ਚ ਪਿਓਰ ਹੈ। ਕਰੋ ਦੇਖੋ ਵੀਰੇ ਕੱਦ ਕਾਠ ਦੀ ਕਬੂਤਰੀ, ਪਰਲਾ ਕਬੂਤਰ ਆ ਬਾਈ, ਦੇਖ ਲਓ, ਕਰ ਲਓ ਸ਼ੌਂਕ ਵੀਰੇ ਬਾਬਾ ਜੀ ਗੁਰਦੇਵ ਜੀ ਵਾਲਿਆਂ ਦੇ ਕਬੂਤਰਾਂ ਜਮਾ ਪਿਓਰ ਹੈ ਵੀਰੇ ਕਬੂਤਰ, ਠੀਕ ਹੈ ਵੀਰੇ। ਲੈ ਵੀਰੇ ਕਬੂਤਰ ਦੀ ਵੀ ਅੱਖ ਦਿਖਾਉਣੇ ਆਪਾਂ ਤੁਹਾਨੂੰ ਕਲੀਅਰ ਕਰਕੇ। ਲੈ ਵੀਰੇ ਦੇਖੋ ਪੀਲ ਅੱਖਾਂ, ਤੇ ਕਰ ਲਓ ਸ਼ੌਂਕ ਵੀਰੇ। ਇਹ ਵੱਡਾ ਜੋੜਾ, ਇਹ ਆਪਾਂ ਹਜੇ ਲਾਇਆ ਨਹੀਂ, ਜਿੱਦੇ ਲਾਇਆ ਇਹਨਾਂ ਦੇ ਬੱਚੇ ਦਿਖਾਵਾਂਗੇ ਕਿਵੇਂ ਬਈ ਨਿਕਲਦੇ ਹਨਾ। ਕਰੋ ਵੀਰੇ ਸ਼ੌਂਕ। ਇਹ ਆ ਬਾਬਾ ਜੀ ਗੁਰਦੇਵ ਵਾਲੇ ਆਪਣੇ ਕੋਲ ਵੱਡਾ ਜੋੜਾ ਇੱਕ। ਆਹ ਕਬੂਤਰੀ ਆ ਬਈ, ਇਹ ਆਂਡੇ ਲਾਈ ਬੈਠੀ ਹੈ, ਤੇ ਕਬੂਤਰ ਹੋਰ ਆ ਬਈ, ਠੀਕ ਹੈ। ਉਹ ਕਬੂਤਰ ਆਪਾਂ ਤੁਹਾਨੂੰ ਹੋਰ ਵੀਡੀਓ ਦਿਖਾਵਾਂਗੇ। ਤੇ ਜਿਹੜਾ ਇਹ ਕਬੂਤਰ ਜਿਹੜਾ ਲੱਗਿਆ ਹੋਇਆ ਨਾ ਕੱਲਾ, ਜੇ ਆਪਾਂ ਤੁਹਾਨੂੰ ਗੁਰਦੇਵ ਜੀ ਵਾਲੇ ਵੱਡੇ ਜੋੜੇ ਦਾ ਕਰਾਉਣਾ ਸ਼ੌਂਕ ਇਹਦਾ। ਬਾਹਰ ਪਿੱਛੇ ਕਬੂਤਰ ਆ ਯਾਰ, ਉਹਨਾਂ ਦੀ ਕਰਦੀ ਹੈ ਝਾਕ ਬਾਹਰ ਨੂੰ ਆਉਣ ਦੀ। ਲੈ ਵੀਰੇ ਅੱਜ ਆਪਾਂ ਇਹਦੀ ਕਬੂਤਰੀ ਦੱਸਦੇ ਹਾਂ ਹਿਸਟਰੀ ਸਾਰੀ ਤੁਹਾਨੂੰ ਨਾ, ਕਿ ਆਪਣੇ ਕੋਲੋਂ ਕਿੱਥੋਂ ਆਈ ਹੈ ਇਹ ਵੀਰੇ। ਆਈ ਹੈ ਵੀਰੇ ਬਾਬਾ ਜੀ ਨਿਹੰਗ ਦੇ ਘਰੋਂ, ਠੀਕ ਹੈ, ਕਬੂਤਰੀ ਆ।
ਤੇ ਇਹਦਾ ਬਈ ਜਿਹੜਾ ਪਿੱਛਾ ਸੀ, ਆਪਾਂ ਨੂੰ ਬਾਬਾ ਜੀ ਨਿੰਗ ਨੇ ਦੱਸਿਆ ਸੀ, ਨਿੰਗ ਜੀ ਦਾ ਜਿਹੜਾ ਬੇਟਾ ਹੈਗਾ ਆਪਣਾ ਬਾਈ, ਕੀ ਨਾਮ ਹੈ, ਭੁੱਲ ਗਿਆ ਬਾਈ ਦਾ ਨਾਂ, ਵੱਡਾ ਭਰਾ ਆਪਣਾ, ਤੇ ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਇਹ ਪਿੱਛਾ ਬਾਈ ਆਪਣੇ ਚਨਾਥ ਵਾਲੇ ਨੇ ਬਜ਼ੁਰਗ, ਉਹਨਾਂ ਦੇ ਘਰੋਂ ਆਈ ਹੋਈ ਹੈ ਇਹ ਕਬੂਤਰੀ, ਠੀਕ ਹੈ। ਉਹਨਾਂ ਕੋਲ ਤੁਹਾਨੂੰ ਪਤਾ ਗੁਰਦੇਵ ਜੀ ਵਾਲੇ ਪਿਓਰ ਨੇ ਕਬੂਤਰ, ਚਨਾਥ ਵਾਲਿਆਂ ਕੋਲ ਜਿਹੜੇ ਬਜ਼ੁਰਗ ਨੇ, ਉਹਨਾਂ ਕੋਲ ਬਿੰਦਰ ਬੁੱਲੇ ਵਾਲੇ ਤੇ ਬਾਬਾ ਜੀ ਗੁਰਦੇਵ ਜੀ ਵਾਲੇ ਪਿਓਰ ਨੇ। ਇਹ ਉਹਨਾਂ ਦੇ ਘਰੋਂ ਆਈ ਹੋਈ ਹੈ ਵੀਰੇ ਕਬੂਤਰੀ। ਪਹਿਲਾਂ ਇਹ ਨਿੰਗ ਕੇ ਘਰੇ ਸੀ ਬਈ, ਫਿਰ ਉਹਨਾਂ ਤੋਂ ਆਪਣੇ ਕੋਲ ਆਈ ਆ। ਤੇ ਜਿਹੜਾ ਵੀਰੇ ਆ ਕਬੂਤਰ ਹੈ, ਇਹਦੀ ਆਪਾਂ ਨੂੰ ਬਈ ਕੋਈ ਜਾਣਕਾਰੀ ਨਹੀਂ ਹੈਗੀ। ਇਹ ਆਇਆ ਆਪਣਾ ਵੱਡਾ ਭਰਾ ਸਰਪੰਚ ਦੇ ਘਰੋਂ ਬਈ, ਫਾਫੜਿਆਂ ਵਾਲਾ ਗਾ, ਠੀਕ ਹੈ। ਬਾਈ ਕੋਲ ਕਬੂਤਰ ਸੀ ਨਾ, ਆਪਾਂ ਨੂੰ ਬਾਈ ਨੇ ਦੱਸਿਆ ਕਿ ਕਿੱਥੋਂ ਆਇਆ ਨਾ, ਤੇ ਆਪਾਂ ਤੁਹਾਨੂੰ ਕਾਹਤੋਂ ਝੂਠ ਬੋਲੀਏ, ਉਹਦਾ ਕੀ ਫਾਇਦਾ ਭਰਾ। ਤੇ ਤੁਸੀਂ ਕਬੂਤਰ ਨੂੰ ਦੇਖ ਕੇ ਹੀ ਪਛਾਣ ਸਕਦੇ ਹੋ ਨਾ ਕਿ ਕੀ ਗੱਲਬਾਤ ਹੈ, ਕੀ ਹੈਗਾ ਤੇ ਹੈ ਨਹੀਂ ਗੁਰਦੇਵ ਜੀ ਵਾਲਿਆਂ ਚੋਂ। ਕਰ ਲਓ ਵੀਰੇ, ਦੇਖੋ ਸ਼ੌਕ। ਦੇਖੋ ਵੀਰੇ, ਹੈਗੀ ਆ ਗੱਲਬਾਤ ਬਈ ਕਬੂਤਰ ਕਬੂਤਰੀ ਚ। ਇਹ ਨੇ ਪਿਓਰ ਵੀਰੇ ਗੁਰਦੇਵ ਜੀ ਵਾਲੇ। ਜਮਾਂ ਨਹੀਂ ਬਈ ਉਹ ਕਰਦੀ ਯਾਰ, ਜਿਵੇਂ ਦੂਜੇ ਕਬੂਤਰ ਕਰਨ ਲੱਗ ਜਾਂਦੇ ਨਾ, ਇਹ ਜਮਾਂ ਵੀ ਨਹੀਂ। ਬਹੁਤ ਸਿਆਣੇ ਕਬੂਤਰ ਆ ਬਈ ਬਾਬਾ ਜੀ ਗੁਰਦੇਵ ਵਾਲੇ। ਕਰੋ ਸ਼ੌਂਕ। ਤੇ ਬਈ ਆਪਾਂ ਨੂੰ ਕਮੈਂਟ 'ਚ ਜ਼ਰੂਰ ਦੱਸਿਓ ਯਾਰ, ਤੇ ਆਪਾਂ ਅਗਲੇ ਕਿਹੜੇ ਨਸਲ ਦੀ ਆਪਾਂ ਤੁਹਾਨੂੰ ਦਿਖਾਈਏ ਨਾ, ਦੱਸੀਏ ਆਪਣੇ ਉਹ ਨਸਲ ਹੈਗੀ ਤੇ ਹੈ ਨਹੀਂ, ਆਪਾਂ ਨੂੰ ਜ਼ਰੂਰ ਦੱਸਿਓ। ਆਪਾਂ ਤੁਹਾਡੇ ਲਈ ਉਹ ਵੀਡੀਓ ਤਿਆਰ ਕਰਾਂਗੇ ਫਿਰ, ਠੀਕ ਹੈ, ਲੈ ਕੇ ਆਵਾਂਗੇ ਜੋੜੇ ਦੀ। ਤੇ ਬਈ ਸਾਰੇ ਜਾਣੇ ਭਰਾ ਯਾਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਯਾਰ, ਲਾਈਕ ਕਰਿਆ ਕਰੋ ਵੀਰੇ, ਕਮੈਂਟ ਕਰਿਆ ਕਰੋ ਵੀਰੇ, ਸ਼ੇਅਰ ਵੀ ਕਰੋ ਤੇ ਸਪੋਰਟ ਕਰੋ ਭਰਾ ਆਪਣੇ ਭਰਾ ਦੀ, ਠੀਕ ਹੈ ਵੀਰੇ।